ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੋਗ 'ਚ ਸਵਾਗਤ ਹੈ। ਸ਼ਾਮਾਂ ਦਾ ਟਾਈਮ ਹੋ ਗਿਆ ਹੈ। ਅੱਜ ਸਾਰਾ ਦਿਨ ਨਾ ਵਲੋਗ ਬਣਾਉਣ ਦਾ ਟਾਈਮ ਵੀ ਨਹੀਂ ਲੱਗਿਆ ਤੇ ਅੱਜ ਹੈ ਵੀ ਚਲੋ ਐਤਵਾਰ ਸੀ ਤੇ ਕੁਛ ਅੱਜ ਨਾ ਮੀਂਹ ਪਈ ਜਾਣ ਡਿਆ ਸਵੇਰ ਦਾ ਹੀ, ਤੇ ਗਰਮੀ ਗੁਰਮੀ ਪਹਿਲਾਂ ਕਿੰਨੇ ਦਿਨ ਲੱਗੀ ਰਹੀ ਹੈ ਤੇ ਹੁਣ ਮੀਂਹ ਚਲੋ ਪੈਣ ਕਰਕੇ ਨਾ ਮੌਸਮ ਠੰਡਾ ਜਿਹਾ ਹੋ ਗਿਆ। ਤੇ ਹੁਣ ਵੇਖਦੇ ਕੋਈ ਸ਼ਾਮ ਨੂੰ ਕੋਈ ਕੀ ਬਣਾਉਂਦੇ ਹਾਂ ਅੱਜ, ਕੋਈ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ। ਸ਼ਾਮਾਂ ਦਾ ਟਾਈਮ ਹੈ ਤੇ ਆਏ ਕਿੰਨਾ ਬੱਦਲ ਹੋਇਆ ਪਿਆ, ਘੁਲਿਆ ਪਿਆ ਏ ਤੇ ਮੀਂਹ ਸਵੇਰ ਦਾ ਹੀ ਐਵੇਂ ਪਈ ਜਾਂਦਾ ਤੇ ਠੰਡੀ ਠੰਡੀ ਜਿਹੀ ਹਵਾ ਚੱਲੀ ਜਾਂਦੀ ਹੈ। ਪੱਖਾ ਵੀ ਲਾਈਏ ਤੇ ਹੁਣ ਠੰਡ ਲੱਗਦੀ ਹੈ, ਨਾ ਗਰਮੀ ਝੱਲੀ ਜਾਏ ਨਾ ਠੰਡ ਝੱਲੀ ਜਾਂਦੀ ਹੈ ਪਈ। ਕੁੱਤੇ ਨੇ ਆਹਰ ਚੁੱਕੀ ਅੱਧੀ ਰਾਤ ਸੀ।
ਹੂੰ।
ਹੈਂ, ਇਹਨਾਂ ਇਹ ਹੁੰਦੀ ਹਰ ਵਾਰੀ ਇਹਨਾਂ ਘਰਾਂ ਚ ਹੀ, ਪਤਾ ਨਹੀਂ ਉਹ ਕੋਈ ਸੱਪ ਸੁਰਪ ਹੀ ਐਵੇਂ ਦਾ। ਆਈ ਬਾਸ਼
ਹੂੰ, ਪਿੱਛੇ ਆਈ ਸੀ ਬੜੀ।
ਪਿੱਛੇ ਆਈ, ਇੱਥੇ ਨਹੀਂ। ਉਹ ਕੱਪੜੇ ਇੱਥੇ ਟੰਗੇ ਹੁੰਦੇ ਨਾ, ਉੱਥੋਂ ਆਉਂਦੀ ਹੈ।